जड़ा हशियारपुर बच्चे ने न प्रवासियों ने बहुत ज्यादा ਸੰਦੀਕਣ ਵਾਲੀ ਹਰਕਤ ਕੀਤੀ ਹੈ ਉਹ ਅੱਜ ਮੈਂ ਇਹਦੀ ਸਮਝ ਆ ਰਿਹਾ ਪੰਜਾਬ ਦੇ ਹਾਲਾਤਾਂ ਦਾ ਕਿ ਅਜੇ ਹੀ ਜੇ ਰੜਕੇ ਚਲੇ ਜਾਈਏ ਉੱਥੇ ਸਾਡਾ ਕੋਈ ਵੀ ਬੰਦਾ ਪਾਰੋ ਆ ਕੇ ਕੁਝ ਮੇਨ ਨਹੀਂ ਖਰੀਦ ਸਕਦਾ ਹਿਮਾਚਲ ਚਲੇ ਜਾਈਏ ਉੱਥੇ ਨਹੀਂ ਖਰੀਦ ਸਕਦਾ ਹਰਿਆਣਾ ਨਹੀਂ ਖਰੀਦ ਸਕਦਾ ਰਾਜਸਥਾਨ ਨਹੀਂ ਖਰੀਦ ਸਕਦਾ ਲੇਕਿਨ ਪੰਜਾਬ ਹੀ ਕਿਹੜਾ ਸੂਬਾ ਇਹਦੇ ਤੇ ਹਰ ਸੁਪਿਆਂ ਦਾ ਬੰਦਾ ਆ ਕੇ ਇੱਥੇ ਜਗਾ ਜਾਇਦਤ ਕੀਦੀ ਸਕਦਾ ਔਰ ਇੱਥੇ ਉਹ ਪਈਏ ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਆ ਕਿ ਇਹ ਉਹ ਲੋਗ ਨੇ ਜਿਹੜੇ ਸੁਪਿਆਂ ਦੇ ਕ੍ਰਿਮੀਨਲ ਲੋਗ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਡਿਸਟਰਬ ਕਰਦੇ ਪਏ ਨੇ ਜਿਹੜੇ ਫਰੋਦੀਆ ਮੰਗਦੇ ਨੇ ਪਏ ਇਹਦੇ ਆ ਬੱਚਿਆਂ ਦਾ ਦੁਸ਼ਕਰਮ ਕਰਦੇ ਪਏ ਨੇ ਆ ਪਿਛਲੇ 2 ਦਿਨ ਪਹਿਲੇ ਇੱਕ ਹੋਰ ਪਈਆ ਜਿਹੜਾ ਕਿ ਆਪਣਾ ਜਲੰਧਰ ਦੇ ਵਿੱਚ ਜਿਹੜਾ 25 ਦੇ ਨਾਲ ਉਹ ਤੋਂ ਵੀ ਮਦਰ ਨੇ ਵੇਖ ਲਿਆ ਤੇ ਬਚਾਅ ਹੋ ਗਿਆ अदरवाइज ਉਹ ਵੀ ਇੱਕ ਬਹੁਤ ਵੱਡਾ ਇੱਕ ਹੋ ਸੀਗਾ ਕੀ ਸਰਕਾਰ ਹੈ ਜੇ ਵੀ ਸੁੱਤੀ ਪਈ ਆ ਜੇ ਸਰਕਾਰ ਸੁੱਤੀ ਰਹੇਗੀ ਤੇ ਲੋਕ ਜਨਤਾ ਉੱਠ ਕੇ ਆਪ ਇਹਨਾਂ ਲੋਕਾਂ ਨੂੰ ਬੁਝਾਏਗੀ। ਆ ਇਹ ਵਾਇਕੂ ਜੀ ਦਾ ਖਾਲਸਾ ਵਾਇਕੂ ਜੀ ਕਿਹਨ ਦੀ ਆਪ ਸਭ ਨੂੰ ਜਿੱਤਾ ਪਤਾ ਹੈ ਕਿ ਹੁਸ਼ਾਰਪੁਰ ਦੇ ਵਿੱਚ 5 ਸਾਲ ਬੱਚੇ ਨਾਲ ਬਲਦਕਾਰ ਕਰਕੇ ਉਸ ਤੋਂ ਬਾਅਦ ਉਹਨੇ ਕਿ ਨੋਨੀ ਹਰਕਤ ਕੀਤੀ ਹੈ ਪਰ ਉਸੇ ਪੈਂਟ ਦੇ ਨਾਲ ਉਹਦਾ ਗਲਾ ਘੋਟ ਦਿੱਤਾ ਗਿਆ ਹੈ ਦੱਸੋ ਕਿ ਕਿੰਨੀ ਸ਼ਰਮਨਾਕ ਗੱਲ ਹੈਗੀ ਪੰਜਾਬੀ ਆਵਾਸੀ ਉਹ ਪੰਜਾਬੀ ਸਾਰੇ ਪੰਜਾਬੀ ਆਵਾਸੀ ਆ ਪਕਲ ਦੀ ਤੁਸੀਂ ਸੋਚੋ ਕੱਲ ਵੀ ਚਲੰਦਰ ਦੇ ਵਿੱਚ ਇੱਕ ਚਾਕਲੇਟ ਦੇ ਕੇ 4 ਸਾਲ ਦੀ ਬੇਟੀ ਨੂੰ ਕਿਡਨਾਪ ਕਰਕੇ ਲੈ ਕੇ ਗਏ ਆ ਠੀਕ ਹੈ ਜੀ ਚਲੋ ਪ੍ਰਮਾਤਮਾ ਦਾ ਉਹਦਾ ਅਸ਼ੀਰਵਾਦ ਹੈਗਾ ਸੀ ਉਹਦਾ ਬਚਾਅ ਹੋ ਗਿਆ ਇਹਦਾ ਮਤਲਬ ਵੀ ਆਮ ਛੋਟਾ ਬੱਚਾ ਗੁਰੂ ਘਰ ਵੀ ਨਹੀਂ ਜਾ ਸਕਦਾ ਮੱਥਾ ਟੇਕਣ ਵਾਸਤੇ ਕੀ ਹੋ ਗਿਆ ਪੰਜਾਬ ਨੂੰ ਕਿੱਧਰ ਲੈ ਕੇ ਜਾ ਰਹੇ ਹੋ ਸਾਰੇ ਜੂਤੀ ਬਿਹਾਰ ਦੇ ਵਿੱਚ ਜਿੰਨੇ ਕੈਕਸ ਰਹਿ ਗਏ ਜਿੰਨੇ ਪੱਟੇ ਪਈਏ ਹੈਗੇ ਸਾਰੇ ਪੰਜਾਬ ਦੇ ਫਗੜਕੋਟ ਦੇ ਵਿੱਚ ਆ ਗਏ ਆ ਇੱਕ ਤਰ੍ਹਾਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇੱਕ ਰਿਕਵੈਸਟ ਕਰਨਾ ਚਾਹੁੰਦਾ ਹਾਂ ਆ ਕਿ ਜਿੱਦਾਂ ਜੀਐਨਕੇ ਵਿੱਚ ਪੰਜਾਬੀ ਬੰਦਾ ਜਗ੍ਹਾ ਨਹੀਂ ਲੈ ਸਕਦਾ ਜੀਐਨਕੇ ਦੇ ਜਹਾਜ਼ਤ ਚੱਲਦੇ ਵਿੱਚ ਪੰਜਾਬ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਹਰਿਆਣੇ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਸਿਰ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਕਿਉਂ ਅਦਰ ਬੰਦਾ ਜਿਹੜਾ ਮੂੰਹ ਚੁੱਕ ਕੇ ਇੱਥੇ ਆ ਜਾਂਦਾ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਹਾਂ ਹਾਲੇ ਵੀ ਜਾਗ ਲੋ ਜਾਗ ਲੋ ਔਰ ਜਦੋਂ ਮੋਰ ਜ਼ਿਆਦਾ ਖਰਾਬ ਹੋ ਜਾਏਗਾ ਸਾਰੇ ਵਾਸਤੇ ਮੁਸ਼ਕਲ ਹੋ ਜਾਨੀ ਹੈ ਉਹਨੇ ਖਾਸ ਕਰ ਪ੍ਰਸ਼ਾਸਨ ਨੂੰ ਇੱਕ ਰਿਕਵੈਸਟ ਕਰਨਾ ਚਾਹਣਾ ਜਿੰਨੇ ਵੀ ਸ਼ਹਿਰ ਦੇ ਵਿੱਚ ਬੰਗਲਾਦੇਸ਼ੀ ਇਹ ਜਿੰਨੇ ਭਈਏ ਆਏ ਹੋਏ ਆ ਜਾਂ ਮੁਸਲਮਾਨ ਆਏ ਹੋਏ ਆ ਇਹਨਾਂ ਦਾ ਆਧਾਰ ਕਾਰਡ ਚੈੱਕ ਕਿਤੇ ਆਏ ਜਿਨ੍ਹਾਂ ਨੇ ਦੋ ਦੋ ਆਧਾਰ ਕਾਰਡ ਆ ਤੇ ਇਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਔਰ ਜਿਨ੍ਹਾਂ ਨੇ ਇਹਨਾਂ ਦੇ ਆਧਾਰ ਕਾਰਡ ਦੋ ਦੋ ਬਣਾਏ ਹੋਏ ਆ ਉਹਨਾਂ ਦੇ ਵੀ ਕੀਤੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜਿਹੜਾ ਨਾ ਬਣਾਓ ਔਰ ਮੈਂ ਪਠਾਨਕੋਟ ਪੂਰੇ ਪੰਜਾਬ ਦੇ ਲੋਕਾਂ ਨੂੰ ਰਿਕਵੈਸਟ ਕਿੰਨਾ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਸਕੂਲ ਆਪ ਚੱਟਣ ਜਾਓ ਪਰ ਆਪ ਲੈਣ ਜਾਓ ਆਪਣੀ ਸੇਫਟੀ ਲਈ ਆਪ ਦਾ ਸੋਚੋ ਪ੍ਰਸ਼ਾਸਨ ਦੇ ਜਿਹੜੇ ਆ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਬਈਏ بچਾਓ بچਾਓ ਬਈਏ بچਾਓ ਪੰਜਾਬ بچਾਓ ਬਈਏ بچਾਓ ਪੰਜਾਬ بچਾਓ ਅੰਜ ਸਰ ਅੱਜ ਜਿਹੜਾ ਤੁਸੀਂ ਮਾਰਚ ਕੱਢਿਆ ਆ ਕਿਸ ਚੀਜ਼ ਵਜ੍ਹਾ ਨੂੰ ਲੈ ਕੇ ਕੱਢਿਆ ਹੋਰ ਕੀ ਬਜਟ ਦਾ ਖਾਲਸਾ ਵਾਏ ਕੁਝ ਨਹੀਂ ਬੱਦੇ ਅੱਜ ਪਟਨਾ ਕੋਲ ਦੇ ਖੇਤੋ ਉੱਚੇ ਨੌਜਵਾਨਾਂ ਨੇ ਇੱਕ ਕੈਂਡਲ ਮਾਰਚ ਜਾਇਆ ਜਿਸ ਦਾ ਮੁਖੀ ਜਬ ਬੱਚੇ ਨਾ ਹੋਇਆ ਮਦਦਕਾਰ ਹੈ ਅਤੇ ਮੈਂ ਸੂਚੇ ਪ੍ਰਸ਼ਾਸਨ ਨੂੰ ਪਟਨਾ ਕੋਰ ਦੇ ਨਿਵਾਸੀਆਂ ਨੂੰ ਅਪੀਲ ਬੇਨਤੀ ਕਰਨਾ ਚਾਹਨਾ ਹੈ ਕਿ ਆਪਣੇ ਨੇੜੇ ਦੇ ਜਿੱਥੇ ਵੀ ਤੇ ਪਈਆ ਰੇੜੀ ਲਗਾਕਾ ਜਾਂ ਕੋਈ ਵੀ ਕਾਰਜ ਕਰਦਾ ਕਿਸੇ ਪੰਜਾਬੀਏ ਵੀ ਪੁਲਿਸੀ ਦਿਓ ਪੰਜਾਬੀਆਂ ਤੋਂ ਰਾਸ਼ਟਰ ਨੂੰ ਪੰਜਾਬੀਆਂ ਤੋਂ ਰੇੜੀਆਂ ਦੁਖਾਓ ਭਈਆਂ ਨੂੰ ਜਿੰਨਾ ਤੁਸੀਂ ਘੱਟ ਬਲੌਗ ਵਿੱਚ ਘੱਟ ਸਰਵਾਈਵ ਹੋਣਗੇ ਸੋ ਬੇਨਤੀ ਜਿਵੇਂ ਪਿਛੇ ਹੀ ਤੁਸੀਂ ਦੇਖਿਆ ਪਾਕਿਸਤਾਨ ਨਾਲ ਸਾਡੀ ਲੜਾਈ ਲੱਗਦੀ ਆ ਇਹ ਭਈਆ ਸਮਾ ਸਭ ਤੋਂ ਪਹਿਲਾਂ ਪੰਜਾਬ ਪਠਾਨਕੋਟ ਪੰਜਾਬ ਪੂਰੇ ਨੂੰ ਮਰਨ ਲਈ ਛੱਡ ਕੇ ਆਪਣੇ ਬਿਹਾਰ ਨੂੰ ਭਜਦਾ ਏ ਖੂਨ ਪਿੱਛੇ ਦੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ ਜਿਵੇਂ ਹੀ ਪੰਜਾਬ ਹੜਾ ਦੀ ਮਾਰ ਵਿੱਚ ਆਇਆ ਲੁਧਿਆਣਾ ਸਟੇਸ਼ਨ ਤੇ ਬਕੀਆ ਰੇਲਗੱਡੀਆਂ ਭਰ ਭਰ ਕੇ ਦਿੱਲੀ ਬਿਹਾਰ ਨੂੰ ਗਈਆਂ ਸੋ ਮੇਰੀ ਸੂਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਪਰ ਤੁਮੂਚੇ ਹਿੰਦੁਸਤਾਨ ਨੂੰ ਬੇਨਤੀ ਹੈ ਕਿ ਸਭ ਭਈਆਂ ਨੂੰ ਗੱਠ ਪਾ ਲਈ ਜਾਏ ਜੇ ਨਿਹੰਗ ਸਿੰਘ ਜੱਤੇ ਬੰਦਿਆਂ ਆਪਣੇ ਪੈਰਾ ਜਾਈਆਂ ਕਿਸ ਦਾ ਹੱਕ ਘਰ ਵਟਿਆ ਗਿਆ ਸਾਨੂੰ ਨਾ ਕਿਹਾ ਜਾਏ ਕਿ ਤੁਸੀਂ ਕੇ ਬੰਦੇ ਨਾਲ ਨਜਾਇਜ਼ ਕੀਤੀ ਗਈ ਕਿਉਂਕਿ ਜਦੋਂ ਨਿਹੰਗ ਸਿੰਘ ਕਾਨੂੰਨ ਆਪ ਬਣਾਉਂਦਾ ਆ ਆਪ ਉਸ ਨੂੰ ਸਜ਼ਾ ਦਿੰਦਾ ਫਿਰ ਇਹ ਪ੍ਰਸ਼ਾਸਨ ਨਿਹੰਗ ਸਿੰਘਾਂ ਨੂੰ ਮਾੜਾ ਕਹਿੰਦਾ ਹੈ ਕਿ ਤੁਸੀਂ ਅੱਜ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਸੋ ਕਿਉਂ ਨਹੀਂ ਉਸ ਬੱਚੇ ਦੀ ਕਾਰਵਾਈ ਪਈ ਅੱਜ ਕਿੰਨੇ ਦਿਨ ਹੋ ਗਿਆ ਕਿੰਨੀ ਜਗ੍ਹਾ ਤੇ ਕਿੰਨੀ ਜਗ੍ਹਾ ਤੇ ਰੋਸ਼ਨੀ